SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ ਅਸੀਂ ਹਾਜ਼ਰ ਹੋ ਗਏ ਹਾਂ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਹਾਂ ਜੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦੀ। Punjab ਦੌਰੇ ਦੇ ਉੱਪਰ ਉਹ ਆਏ ਸੀ ਤੇ ਹੁਣ ਉਹਨਾਂ ਨੇ ਉਹਦਾ ਵੀਡੀਓ ਵੀ ਜਾਰੀ ਕਰ ਦਿੱਤਾ ਹੈ ਜੀ।
ਹਾਂ ਬਿਲਕੁਲ ਜੀ ਬਿਲਕੁਲ, Bharat ਦੇ ਪ੍ਰਧਾਨ ਮੰਤਰੀ ਸਾਹਿਬ ਆਪਾਂ ਜਾਣਦੇ ਵੀ ਪਰਸੋਂ ਆਏ ਸੀਗੇ Punjab ਦੇ ਦੌਰੇ ਤੇ, ਤੇ ਪਰਸੋਂ ਉਹਨਾਂ ਦੇ ਵੱਲੋਂ Punjab ਦੇ ਵਿੱਚ ਹੈਲੀਕਾਪਟਰ ਦੇ ਰਾਹੀਂ ਜਾਇਜ਼ਾ ਲਿਆ ਗਿਆ ਸੀ। ਫਿਰ ਉਹ ਜਾਂਦੇ ਜਾਂਦੇ ਸੋਲਾਂ ਸੌ ਕਰੋੜ ਰੁਪਈਆ Punjab ਨੂੰ ਦੇਣ ਦਾ ਐਲਾਨ ਵੀ ਕਰਕੇ ਗਏ ਆ, ਜਿਹਦੇ ਉੱਤੇ ਵਿਰੋਧੀਆਂ ਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਇਹ ਕੋਈ ਰਕਮ ਨਹੀਂ ਹੈਗੀ, ਇਹ ਕੋਈ ਮਦਦ ਨਹੀਂ ਹੈਗੀ, ਇਹ ਬਹੁਤ ਥੋੜ੍ਹੀ ਮਦਦ ਹੈਗੀ ਆ। ਜਿਹਦੇ ਉੱਤੇ ਕਹਿਣ ਦਾ ਭਾਵ ਇਹ ਜੀ ਕਿ ਇਸ ਵੇਲੇ ਰਾਜਨੀਤੀ ਵੀ ਚੱਲ ਰਹੀ ਆ ਕਿ ਭਾਈ ਇੰਨੇ ਕੁ ਪੈਸਿਆਂ ਦੇ ਨਾਲ Punjab ਕਿਵੇਂ ਬਚੂਗਾ, ਨੁਕਸਾਨ Punjab ਦਾ ਬਹੁਤ ਵੱਡਾ ਹੋ ਗਿਆ। ਪਰ ਜਿਹੜੀ ਹੁਣ ਉਹਨਾਂ ਨੇ ਇੱਕ ਮਿੰਟ ਤੇ ਬਾਰਾਂ ਮਿੰਟ ਦੀ, ਇੱਕ ਮਿੰਟ ਤੇ ਬਾਰਾਂ ਸਕਿੰਟ ਦੀ ਵੀਡੀਓ ਜਾਰੀ ਕੀਤੀ ਹੈ ਨਾ, ਉਹ ਵੀਡੀਓ ਬਿਲਕੁਲ ਉਵੇਂ ਆ ਜਿਵੇਂ ਕਲਾਕਾਰ ਕੋਈ ਫਿਲਮ ਦਾ ਪ੍ਰਚਾਰ ਨਹੀਂ ਕਰਦੇ ਹੁੰਦੇ, ਇਹ ਇਸ ਤਰੀਕੇ ਦੀ ਵੀਡੀਓ ਆ। ਇਹਨੂੰ ਮੈਂ ਵੀ ਦੇਖਿਆ, ਮੇਰਾ ਖਿਆਲ ਆ ਵੀ ਬਾਕੀਆਂ ਨੇ ਵੀ ਦੇਖਿਆ ਹੋਣਾ। ਇਹਦੇ ਵਿੱਚ ਕੀ ਨਜ਼ਰ ਆ ਰਿਹਾ ਜੀ ਕਿ ਪ੍ਰਧਾਨ ਮੰਤਰੀ ਸਾਹਿਬ ਪਹਿਲਾਂ ਤਾਂ ਹੈਲੀਕਾਪਟਰ ਦੇ ਰਾਹੀਂ ਥੱਲੇ ਧਰਤੀ ਦੇ ਉੱਤੇ ਵੇਖਦੇ ਆ Punjab ਦੇ ਵਿੱਚ ਪਾਣੀ ਹੈ ਕਿੰਨਾ। ਫਿਰ ਉਸ ਤੋਂ ਬਾਅਦ ਅਗਲਾ ਸੀਨ ਆਉਂਦਾ, ਉਹਦੇ ਵਿੱਚ ਉਹ ਐਨ ਡੀ ਆਰ ਐਫ ਦੇ ਤੇ ਹੋਰ ਕਈ ਜਵਾਨਾਂ ਨਾਲ ਗੱਲਬਾਤ ਕਰ ਰਹੇ ਆ। ਤੀਜੇ ਸੀਨ ਦੇ ਵਿੱਚ ਉਹ ਕਿਸਾਨਾਂ ਦੇ ਕੋਲੇ ਬੈਠੇ ਆ, ਕਿਸਾਨ ਕੁਝ ਪਿੱਛੇ ਬੈਠੇ ਆ, ਉਹ ਕੋਲੇ ਜਾ ਕੇ ਗੱਲ ਕਹਿੰਦੇ ਵੀ ਤੁਸੀਂ ਮੂਹਰੇ ਆ ਜਾਓ, ਤੁਹਾਡੇ ਕਰਕੇ ਹੀ ਤਾਂ ਮੈਂ ਇੱਥੇ ਆਇਆ। ਫਿਰ ਇੱਕ ਕਿਸਾਨ ਇਹ ਗੱਲ ਕਹਿੰਦਾ ਵੀ ਜਿਵੇਂ ਸਭ ਦਾ ਮਾਲਕ ਪ੍ਰਮਾਤਮਾ, ਉਵੇਂ Bharat ਦੇ ਮਾਲਕ ਤੁਸੀਂ ਆ। ਫਿਰ ਚੌਥੇ ਸੀਨ ਦੇ ਵਿੱਚ ਇੱਕ ਕਿਸਾਨ ਪ੍ਰਧਾਨ ਮੰਤਰੀ ਸਾਹਿਬ ਨੂੰ ਪੈਨ ਭੇਟ ਕਰਦਾ ਤੇ ਇਹ ਗੱਲ ਕਹਿੰਦਾ ਜੀ ਕਿਰਪਾ ਕਰਕੇ ਤੁਸੀਂ ਇਹਦੇ ਨਾਲ ਸਾਡੇ ਭਾਗ ਲਿਖ ਦਿਓ, ਯਾਨੀ ਕਿ ਸਾਡੇ ਲੇਖ ਲਿਖ ਦਿਓ। ਤੇ ਪ੍ਰਧਾਨ ਮੰਤਰੀ ਸਾਹਿਬ ਪੈਨ ਫੜ ਕੇ ਗੱਲ ਕਹਿੰਦੇ ਵੀ ਭਾਈ ਅਸੀਂ ਤੁਹਾਡੇ ਨਾਲ ਆ। ਫਿਰ ਉਹ ਹੋਰ ਗੱਲਾਂ ਬਾਤਾਂ ਵੀ ਕਰਦੇ ਆ। ਇਹ ਇੱਕ ਮਿੰਟ ਤੇ ਬਾਰਾਂ ਸਕਿੰਟ ਦੀ ਵੀਡੀਓ ਜਿਹੜੀ ਮੋਦੀ ਸਾਹਿਬ ਦੀ, ਇਹਦੇ ਰਾਹੀਂ ਉਹਨਾਂ ਨੇ ਮੇਰਾ ਖਿਆਲ ਆ ਵੀ ਇਹ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਅਸੀਂ Punjab ਦੇ ਲਈ ਫਿਕਰਮੰਦ ਆ, Punjab ਦੇ ਨਾਲ ਆ, ਕਿਸਾਨੀ ਦੇ ਨਾਲ ਆ, ਅਸੀਂ ਭਾਗ ਲਿਖ ਸਕਦੇ ਹਾਂ। ਜੇ ਇਸ ਵੇਲੇ Bharat ਦੇ ਮਾਲਕ ਦਾ ਰੁਤਬਾ ਦਿੰਦੇ ਆ ਤਾਂ ਫਿਰ ਅਸੀਂ ਤੁਹਾਡਾ ਫਿਕਰ ਕਰਦੇ ਹਾਂ। ਸੋ ਮੈਨੂੰ ਲੱਗਦਾ ਜੀ ਕਿ ਇਹਦੀ ਭਾਵਨਾ ਇਹ ਆ। ਸੋ ਇਹ ਉਵੇਂ ਹੀ ਹੈ ਜਿਵੇਂ ਫਿਲਮ ਦੀ ਪ੍ਰਮੋਸ਼ਨ ਦੇ ਮੌਕੇ ਕਲਾਕਾਰ ਜਾਂਦੇ ਹੁੰਦੇ ਵੀ ਵੱਖ-ਵੱਖ ਥਾਵਾਂ ਤੇ, ਤੇ ਆਥਣ ਨੂੰ ਉਹਦੀ ਵੀਡੀਓ ਐਡਿਟ ਕਰਕੇ ਪਾ ਦਿੰਦੇ ਹੁੰਦੇ ਵੀ ਭਾਈ ਅਸੀਂ ਫਲਾਣੀ ਥਾਂ ਗਏ ਸਾਂ, ਕਿਵੇਂ ਦੇ ਹਾਲਾਤ ਸਨ। ਇਹ ਉਸ ਤਰੀਕੇ ਦੀ ਵੀਡੀਓ ਆ। ਸੋ ਚਲੋ ਉਹਨਾਂ ਦੀ ਮਰਜ਼ੀ ਆ, ਉਹ Punjab ਦੇ ਲਈ ਬਹੁਤ ਕੁਝ ਲਿਖਣ, Punjab ਦੇ ਕਿਸਾਨ ਜੇ ਪੈਨ ਫੜਾਉਂਦੇ ਤੇ ਭਾਈ ਚੰਗੇ ਭਾਗ ਵੀ ਲਿਖਣ, ਫਿਰ ਇਸ ਗੱਲ ਦੀ ਵੀ ਲੋੜ ਆ। ਪਰ ਕੁੱਲ ਮਿਲਾ ਕੇ ਇਹ ਆ ਵੀ ਜਿਹੜਾ ਸੋਲਾਂ ਸੌ ਕਰੋੜ ਰੁਪਈਆ ਉਹਨਾਂ ਦੇ ਵੱਲੋਂ ਦੇਣ ਦਾ ਐਲਾਨ ਕੀਤਾ ਗਿਆ ਵੀ ਭਾਈ ਅਸੀਂ ਹੜ੍ਹ ਪ੍ਰਭਾਵਿਤਾਂ ਲਈ ਦਿੰਦੇ ਆ, ਵਿਰੋਧੀ ਪਾਰਟੀਆਂ ਇਹ ਗੱਲ ਕਹਿੰਦੀਆਂ ਵੀ ਇਹ ਤਾਂ ਬਿਲਕੁਲ ਥੋੜ੍ਹੇ ਆ, ਇਹ ਤਾਂ ਡਰਾਮਾ ਬਣ ਕੇ ਰਹਿ ਗਈ ਗੱਲ। ਪਰ ਉਹਨਾਂ ਨੇ ਇਹ ਗੱਲ ਕਹੀ ਅੱਗੋਂ ਜਿਹੜੀ ਉਹਨਾਂ ਦੀ ਟੀਮ ਆ ਜਾਂ ਬੀਜੇਪੀ ਦੇ ਨੇਤਾ, ਉਹ ਕਹਿੰਦੇ ਵੀ ਦੇਖੋ ਇਹ ਤਾਂ ਟੋਕਨ ਮਨੀ ਆ, ਜਿਵੇਂ ਜਿਵੇਂ ਏਜੰਸੀਆਂ ਦੇ ਵੱਲੋਂ, ਟੀਮਾਂ ਦੇ ਵੱਲੋਂ ਜਾਣਕਾਰੀ ਦਿੱਤੀ ਜਾਊ ਜੀ ਕਿ ਆਹ ਆਹ ਨੁਕਸਾਨ ਵੀ ਹੋਇਆ, ਉਵੇਂ ਉਵੇਂ ਹੋਰ ਪੈਸੇ ਵੀ ਦੇ ਦਿੱਤੇ ਜਾਣਗੇ ਜੀ।
ਜੀ, ਪਰ ਰਾਜਨੀਤੀ ਤਾਂ ਵੱਡੇ ਪੱਧਰ ਦੇ ਉੱਪਰ ਛਿੜੀ ਹੈ ਨਾ ਇਸ ਗੱਲ ਦੇ ਉੱਪਰ ਟਹਿਣਾ ਸਾਹਿਬ, ਜਿਵੇਂ ਤੁਸੀਂ ਕਿਹਾ ਵੀ ਆ ਸੋਲਾਂ ਸੌ ਕਰੋੜ ਕਿਉਂ ਹੀ ਦਿੱਤਾ, ਉਸ ਤੋਂ ਇਲਾਵਾ ਜਿਹੜੀਆਂ ਉਹ ਤਸਵੀਰਾਂ ਆ ਰਹੀਆਂ ਨੇ ਸਾਹਮਣੇ, ਇਹ ਦਾਅਵਾ ਕੀਤਾ ਜਾ ਰਿਹਾ ਕਿ ਮੋਦੀ ਸਾਹਿਬ ਤਾਂ ਆਪਣੇ ਹੀ ਬੰਦਿਆਂ ਨੂੰ, ਭਾਜਪਾ ਦੇ ਹੀ ਬੰਦਿਆਂ ਨੂੰ ਮਿਲ ਕੇ ਚਲੇ ਗਏ ਤੇ ਕਿਹਾ ਇਹ ਜਾ ਰਿਹਾ ਕਿ ਉਹ ਕਿਸਾਨਾਂ ਨੂੰ ਮਿਲ ਕੇ ਗਏ ਨੇ। ਇਹਨੂੰ ਲੈ ਕੇ ਵੀ ਬਹੁਤ ਰੌਲਾ ਪਿਆ ਹੋਇਆ ਜੀ, ਕਈ ਤਸਵੀਰਾਂ ਸਾਹਮਣੇ ਆ ਗਈਆਂ ਸੋਸ਼ਲ ਮੀਡੀਆ ਤੇ।
ਦੇਖੋ ਜੀ, ਇਹ ਗੱਲ ਸੱਚੀ ਆ ਵੀ ਇੱਥੇ ਨਾ ਬਹੁਤ ਸਾਰੇ ਜਿਹੜੇ ਲੋਕ ਹੁੰਦੇ ਆ ਉਹ ਬੀਜੇਪੀ ਦੇ ਜਾਂ ਕਿਸੇ ਵੀ ਪਾਰਟੀ ਦੇ ਸੀਨੀਅਰ ਵਰਕਰ ਹੁੰਦੇ ਆ, ਜਿਹੜੇ ਕਿ ਉਹ ਪ੍ਰੀ ਪਲੈਨਡ ਹੁੰਦਾ ਸਾਰਾ ਕੁਝ। ਇਹ ਇਉਂ ਨਹੀਂ ਹੁੰਦਾ ਬਿਲਕੁਲ ਵੀ ਵੀ ਭਾਈ ਇਹ ਤੁਰੇ ਜਾਂਦੇ ਹੀ ਕਿਸੇ ਨੂੰ ਮਿਲ ਲੈਣ, ਉਹਦੇ ਲਈ ਸਿਕਿਉਰਿਟੀ ਚੈੱਕ ਵੀ ਹੋਣੀ, ਪਹਿਲਾਂ ਰਿਹਰਸਲ ਵੀ ਹੁੰਦੀ ਆ, ਕੁਛ ਇੱਦਾਂ ਦੀ ਡਰਾਮੇਬਾਜ਼ੀ ਹੁੰਦੀ ਆ। ਸੋ ਇਉਂ ਥੋੜ੍ਹੀ ਵੀ ਭਾਈ ਇਹ ਕਿਸੇ ਖੇਤਰ ਦੇ ਵਿੱਚ ਗਏ ਤੇ ਉਸ ਥਾਂ ਦੇ ਉੱਤੇ ਅਚਾਨਕ ਬੰਦੇ ਮਿਲੇ ਤੇ ਉਹਨਾਂ ਨੇ ਪੈਨ ਫੜਾਤਾ, ਇਹ ਤਾਂ ਫਿਰ ਇਹ ਹੁੰਦਾ ਹੀ ਨਹੀਂ ਗਾ ਇੱਦਾਂ। ਸੋ ਇਹ ਗੱਲ ਸੱਚੀ ਹੈ ਜੀ ਕਿ ਬਹੁਤ ਸਾਰੇ ਨੇਤਾਵਾਂ ਦੇ ਉੱਤੇ ਐਤਕੀ ਦੋਸ਼ ਇਹ ਵੀ ਲੱਗੇ ਆ ਵੀ ਭਾਈ ਇਹਨਾਂ ਨੇ ਤਾਂ ਆਪਦੇ ਸਾਥੀਆਂ ਨੂੰ ਹੀ ਪੈਸੇ ਫੜਾਤੇ ਜਿਹੜੇ ਪੈਸੇ ਵੰਡਦੇ ਆ। ਕਿਸੇ ਦੇ ਉੱਤੇ ਦੋਸ਼ ਲੱਗਾ ਜੀ ਇਹ ਪਹਿਲਾਂ ਪ੍ਰੀ ਪਲਾਨਡ ਗੱਲਬਾਤ ਕਰਕੇ ਆਇਆ ਸੀਗਾ ਤੇ ਹੁਣ ਉਹਨੇ ਨੰਬਰ ਬਣਾਉਣ ਦੀ ਕੋਸ਼ਿਸ਼ ਕੀਤੀ ਆ। ਉਵੇਂ ਹੀ ਪ੍ਰਧਾਨ ਮੰਤਰੀ ਦੇ ਉੱਤੇ ਵੀ ਦੋਸ਼ ਲੱਗਦੇ ਬੀਜੇਪੀ ਦੇ ਉੱਤੇ ਕਿ ਇਹਨਾਂ ਨੇ ਆਪਦੇ ਚਹੇਤੇ ਪਹਿਲਾਂ ਹੀ ਫਿੱਟ ਕੀਤੇ ਹੁੰਦੇ ਆ ਵੀ ਤੁਹਾਨੂੰ ਸਵਾਲ ਕਰਾਂਗੇ, ਤੁਸੀਂ ਉੱਤਰ ਆਹ ਦੇਣਾ, ਤੁਸੀਂ ਆਹ ਗੱਲ ਕਹਿਣੀ ਤੇ ਅਸੀਂ ਆਹ ਗੱਲ ਕਹਿਣੀ ਆ। ਸੋ ਇਹ ਗੱਲ ਸੱਚੀ ਆ। ਇਹ ਦੇਖੋ, ਇਹ ਫਿਲਮੀ ਸਟਾਈਲ ਦੀਆਂ ਗੱਲਾਂ ਬਣ ਜਾਂਦੀਆਂ, ਪਰ ਇਹ ਕਰਦੇ ਲੋਕ ਆਈ ਆ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਵੈਸੇ ਜੇ ਇਸ ਵੇਲੇ ਦੇ ਹਾਲਾਤਾਂ ਦੀ ਆਪਾਂ ਗੱਲ ਕਰੀਏ ਤਾਂ ਇਸ ਵੇਲੇ Punjab ਦੇ ਕੀ ਹਾਲਾਤ ਨੇ? ਪਾਣੀ ਲੱਥਣਾ ਸ਼ੁਰੂ ਹੋਇਆ ਜੀ?
ਬਿਲਕੁਲ ਜੀ ਬਿਲਕੁਲ, ਇਹ ਗੱਲ ਸੱਚੀ ਆ। ਪਾਣੀ ਲੱਥਣਾ ਸ਼ੁਰੂ ਹੋਇਆ, ਪਾਣੀ ਲੱਥ ਚੁੱਕਿਆ ਕਈ ਥਾਵਾਂ ਤੇ, ਕਈ ਥਾਵਾਂ ਤੇ ਲੱਥ ਜੂਗਾ। Punjab ਦੇ ਵਿੱਚ ਹਾਲਾਤ ਹੌਲੀ ਹੌਲੀ ਹੁਣ ਤਾਬੇ ਆ ਰਹੇ ਆ, ਇਹਦੇ ਵਿੱਚ ਕੋਈ ਦੋ ਰਾਇ ਨਹੀਂ ਆ। ਪਰ ਇਹ ਵੀ ਜੋ ਨਿਸ਼ਾਨੀਆਂ ਇਹ ਹੜ੍ਹ ਛੱਡ ਗਿਆ, ਇਹ ਤਾਂ ਨਹੀਂ ਨਿਸ਼ਾਨੀਆਂ ਵੀ ਖਤਮ ਤਾਂ ਨਹੀਂ ਹੁੰਦੀਆਂ, ਪਰ ਇਹ ਵੀ ਗੱਲ ਸੱਚੀ ਹੈ ਜੀ ਕਿ ਦੇਖੋ ਹੁਣ ਪਾਣੀ ਕਈ ਥਾਵਾਂ ਤੇ ਲੱਥ ਗਿਆ, ਕਈ ਥਾਵਾਂ ਤੇ ਲੱਥ ਜਾਣਾ, ਤੇ ਇਸ ਤਰੀਕੇ ਦੇ ਨਾਲ ਸਾਰੇ ਹਾਲਾਤ ਸਾਹਮਣੇ ਆ ਰਹੇ ਆ ਵੀ ਜ਼ਿੰਦਗੀ ਹੌਲੀ ਹੌਲੀ ਹੁਣ ਲੀਹ ਦੇ ਉੱਤੇ ਚੜ੍ਹ ਜਾਊਗੀ। ਹੁਣ ਵੱਖ-ਵੱਖ ਥਾਵਾਂ ਦੇ ਉੱਤੇ ਪਾਣੀ ਘਟਿਆ ਜਦੋਂ ਜਾਂ ਲੱਥਿਆ ਤੇ ਉਦੋਂ ਰੇਤ ਦਿਸਣੀ ਸ਼ੁਰੂ ਹੋ ਗਈ ਆ, ਲੋਕਾਂ ਦੇ ਘਰ ਆ ਜਿਹੜੇ ਉਹ ਪੂਰੇ ਦੇ ਪੂਰੇ ਦਿਸਣੇ ਸ਼ੁਰੂ ਹੋ ਗਏ ਆ, ਛੋਟੀਆਂ ਮੋਟੀਆਂ ਸੜਕਾਂ ਉਹ ਵੀ ਦਿਸਣੀਆਂ ਸ਼ੁਰੂ ਹੋਈਆਂ, ਉਹ ਸੜਕਾਂ ਟੁੱਟੀਆਂ ਹੋਈਆਂ, ਬੁਰਾ ਹਾਲ, ਉਹ ਵੀ ਦਿਸਣੀਆਂ ਸ਼ੁਰੂ ਹੋਈਆਂ, ਕਾਲਾ ਹੋਇਆ ਝੋਨਾ, ਗਲਿਆ ਹੋਇਆ ਝੋਨਾ ਦਿਸਣਾ ਸ਼ੁਰੂ ਹੋ ਗਿਆ। ਸੋ ਇਸ ਤਰੀਕੇ ਦੀਆਂ ਹੁਣ ਬੜੀਆਂ ਚੀਜ਼ਾਂ ਦਿਸਣੀਆਂ ਸ਼ੁਰੂ ਹੋਈਆਂ। ਸੋ ਦੇਖੋ, ਚੰਗੀ ਗੱਲ ਆ ਵੀ ਜੇਕਰ Punjab ਦੇ ਲੋਕ ਇੱਕ ਦੂਜੇ ਦੀ ਮਦਦ ਕਰਦੇ ਰਹਿਣ, ਵੱਧ ਤੋਂ ਵੱਧ ਮਦਦ ਕਰਨ ਇੱਕ ਦੂਜੇ ਦੀ, ਇਹ ਵੀ ਸਮੇਂ ਦੀ ਲੋੜ ਆ। ਪਰ ਇਹ ਵੀ ਮੈਂ ਕੱਲ੍ਹ ਜਸਵੀਰ ਜੱਸੀ ਗਾਇਕ ਦੀ ਇੱਕ ਵੀਡੀਓ ਦੇਖੀ ਸੀ, ਉਹ ਕਹਿੰਦੇ ਵੀ ਦੇਖੋ ਪਹਿਲਾਂ ਮੀਡੀਆ ਵੀ ਸਾਰਾ ਉੱਥੇ ਬਹੁਤ ਆਇਆ ਤੇ ਪਰ ਹੁਣ ਮੀਡੀਆ ਨੂੰ ਵੀ ਹੋਰ ਕਈ ਖਬਰਾਂ ਦਾ ਚਲੋ ਧਿਆਨ ਹੁੰਦਾ, ਹੁਣ ਉੱਥੇ ਮੀਡੀਆ ਨੇ ਵੀ ਘੱਟ ਹੋ ਜਾਣਾ ਤੇ ਮੀਡੀਆ ਆਉਣਾ ਘੱਟ ਹੋ ਵੀ ਗਿਆ।
ਉੱਥੇ ਲੋਕਾਂ ਦਾ ਜਨੂੰਨ ਆ ਜਿਹੜਾ ਜਨੂਨੀ ਲੋਕ ਸੀ, ਉਹ ਵੀ ਹੁਣ ਘਟਣੇ ਸ਼ੁਰੂ ਹੋ ਜਾਣੇ ਆ। ਉਹਨੇ ਇਹ ਗੱਲ ਕਹੀ ਹੈ ਜੀ ਕਿ ਲੋੜ ਹੁਣ ਪਤਾ ਲੱਗਣੀ ਆ ਵੀ ਤੁਸੀਂ ਹੁਣ ਕਿੰਨੀ ਕੁ ਮਦਦ ਕਰਦੇ ਆ, ਤੁਸੀਂ ਹੁਣ ਕੀ ਕੀ ਕਰਦੇ ਆ, ਹੁਣ ਸਭ ਦਾ ਧਿਆਨ ਇਸ ਗੱਲ ਦੇ ਵੱਲ ਟਿਕਿਆ ਰਹਿਣਾ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਜ਼ਰੂਰਤ ਇਸ ਵਕਤ ਇਸ ਗੱਲ ਦੀ ਆ ਕਿ ਹੁਣ ਆਪਾਂ ਕਮੇਟੀਆਂ ਬਣਾ ਲਈਏ, ਇਹਨਾਂ ਲੋਕਾਂ ਦੀ ਵੱਧ ਤੋਂ ਵੱਧ ਮਦਦ ਕਰਨ ਵਾਸਤੇ ਜੁਟੀਏ, ਇਹਨਾਂ ਦੇ ਘਰ ਬਣਾ ਕੇ ਦੇਈਏ, ਇਹਨਾਂ ਦੇ ਪਸ਼ੂ ਲੈ ਕੇ ਦੇਈਏ, ਇਹਨਾਂ ਦਾ ਕਰਜ਼ਾ ਆਪਾਂ ਲਾਹੀਏ, ਇਹਨਾਂ ਦੇ ਜਿਹੜੇ ਖੇਤ ਆ ਉਹ ਖੇਤਾਂ ਦੇ ਵਿੱਚੋਂ ਰੇਤ ਵਿਹਲੀ ਕਰਕੇ। ਉਹ ਕਹਿੰਦੇ ਵੀ ਹੁਣ ਪਤਾ ਲੱਗਣਾ, ਪਹਿਲਾਂ ਇਕੱਲੀਆਂ ਰੇਤ ਦੀਆਂ ਟਰਾਲੀਆਂ ਆਉਂਦੀਆਂ ਰਹੀਆਂ, ਪਰ ਹੁਣ ਬਾਕੀ ਕੰਮਾਂ ਦੇ ਵਾਸਤੇ ਸਥਾਈ ਤੌਰ ਦੇ ਉੱਤੇ ਸੋਚ ਅਪਣਾ ਕੇ ਕਿਹੜੇ ਕਿਹੜੇ ਲੋਕ ਆਉਂਦੇ ਆ, ਉਹ ਕਹਿੰਦੇ ਜੀ ਹੁਣ ਪਤਾ ਲੱਗਣਾ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਨਿਤਿਨ ਗਡਕਰੀ ਹੋਰਾਂ ਨੇ ਵੀ ਕਹਿੰਦੇ ਹੁਕਮ ਦੇ ਦਿੱਤੇ ਨੇ ਕਿ Punjab ਦੇ ਵਿੱਚ ਹੜ੍ਹ ਦੇ ਨਾਲ ਜਿੰਨੇ ਵੀ ਜਿਹੜੇ ਨੈਸ਼ਨਲ ਹਾਈਵੇਜ਼ ਨੇ ਉਹ ਖਰਾਬ ਹੋਏ ਨੇ, ਉਹ ਤੁਰੰਤ ਸੁਧਾਰੇ ਜਾਣ।
ਹਾਂ ਬਿਲਕੁਲ ਜੀ, ਇਹ ਵਧੀਆ ਉਹਨਾਂ ਨੇ ਉਪਰਾਲਾ ਕੀਤਾ, ਵਧੀਆ ਗੱਲ ਕਹੀ ਆ ਵੀ Punjab ਦੇ ਵਿੱਚ ਜਿਹੜੇ ਵੀ ਹੁਣ ਤੱਕ ਨੁਕਸਾਨੇ ਗਏ ਆ ਹਾਈਵੇ, ਉਹਨਾਂ ਦਾ ਤੁਰੰਤ ਜਿਹੜਾ ਉਹ ਠੀਕ ਕੀਤਾ ਜਾਵੇ ਉਹਨਾਂ ਨੂੰ। ਉਹ ਕਹਿੰਦੇ ਜੀ ਦੇਖੋ ਜ਼ਰੂਰਤ ਇਸ ਵਕਤ ਇਸ ਗੱਲ ਦੀ ਆ ਵੀ ਇਹ ਸਾਰੇ ਹਾਈਵੇ ਤੁਰੰਤ ਠੀਕ ਕੀਤੇ ਜਾਣ, ਕਿਉਂਕਿ ਦੇਖੋ ਐਤਕੀ ਭਾਵੇਂ ਉਹ ਸਟੇਟ ਦੀਆਂ ਸੜਕਾਂ ਤੇ ਭਾਵੇਂ ਉਹ ਨੈਸ਼ਨਲ ਹਾਈਵੇ ਆ, ਨੁਕਸਾਨ ਬਹੁਤ ਵੱਡਾ ਹੋਇਆ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਆਪਾਂ ਸਾਰਿਆਂ ਨੇ ਮਿਲ ਕੇ ਤੇ ਤੁਰੰਤ ਹੀ ਇਹਨਾਂ ਸੜਕਾਂ ਦੇ ਲਈ ਆਪਾਂ ਕੁਝ ਨਾ ਕੁਝ ਕਰਨਾ। ਉਹਨਾਂ ਨੇ ਕੱਲ੍ਹ Punjab ਦੇ ਅਧਿਕਾਰੀਆਂ ਦੇ ਨਾਲ ਤੇ ਮੀਟਿੰਗ ਕੀਤੀ ਆ ਤੇ ਇਹ ਗੱਲ ਕਹੀ ਹੈ ਜੀ ਕਿ ਇਹਨਾਂ ਹਾਈਵੇ ਨੂੰ ਆਪਾਂ ਤੁਰੰਤ ਠੀਕ ਕਰਨਾ ਹੈਗਾ। ਸੋ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਇਹ ਜਲਦ ਤੋਂ ਜਲਦ ਹਾਈਵੇ ਠੀਕ ਕੀਤੇ ਜਾਣ ਤੇ ਅਗਲੀ ਗੱਲ ਇਹ ਕਹੀ ਹੈ ਵੀ ਇਸ ਤਰੀਕੇ ਦੇ ਨਾਲ ਬਣਾਏ ਜਾਣ ਵੀ ਜਿਹੜੇ ਭਵਿੱਖ ਦੇ ਵਿੱਚ ਕਦੇ ਛੇਤੀ ਨੁਕਸਾਨੇ ਨਾ ਜਾਣ। ਉਹਨਾਂ ਨੇ ਇਹ ਵੀ ਨਾਲ ਗੱਲ ਕਹੀ ਆ। ਸੋ ਚੰਗੀ ਗੱਲ ਆ, ਉਹਨਾਂ ਤੋਂ ਸਾਨੂੰ ਆਸ ਆ। ਉਹ Bharat ਦੇ ਸੜਕੀ ਆਵਾਜਾਈ ਮਹਿਕਮੇ ਦੇ ਮੰਤਰੀ ਆ, ਇਹ ਉਹਨਾਂ ਦੇ ਅਧਿਕਾਰ ਖੇਤਰ ਦੇ ਵਿੱਚ ਆ ਵੀ ਭਾਈ ਉਹ ਠੀਕ ਕਰਵਾਉਣ ਤੇ ਠੀਕ ਕਰਵਾਉਣ ਦੀ ਗੱਲ ਵੀ ਕਰ ਰਹੇ ਆ। ਸੋ ਵੇਖਦੇ ਆ ਵੀ ਭਾਈ ਆਉਂਦੇ ਸਮੇਂ ਦੇ ਵਿੱਚ ਹੋਰ ਕੀ ਕੀ ਬਣਦਾ। ਪਰ ਗੱਲ ਇਹ ਜੀ Punjab ਦੀਆਂ ਸੜਕਾਂ ਦਾ ਬਹੁਤ ਨੁਕਸਾਨ ਹੋਇਆ, Punjab ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਵੱਖ-ਵੱਖ ਪੱਧਰਾਂ ਦੇ ਉੱਤੇ ਨੁਕਸਾਨ ਹੋਇਆ। ਸੋ ਦੇਖਦੇ ਭਾਈ ਇਹ ਸੜਕਾਂ ਕਿੰਨੀ ਦੇਰ ਚ ਬਣਦੀਆਂ ਤੇ ਕਿਹੋ ਜਿਹੀਆਂ ਬਣਦੀਆਂ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਆਮ ਆਦਮੀ ਪਾਰਟੀ ਦੇ ਲਈ ਇਹ ਕੋਈ ਬਾਹਲਾ ਵਧੀਆ ਸਮਾਂ ਚੱਲਦਾ ਹੋਇਆ ਨਜ਼ਰ ਨਹੀਂ ਆ ਰਿਹਾ। ਉੱਧਰ ਕਹਿੰਦੇ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਐਮਐਲਏ ਲਾਲਪੁਰਾ, ਉਹ ਵੀ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਜੀ।
ਬਿਲਕੁਲ ਜੀ ਬਿਲਕੁਲ, ਇਹ ਗ੍ਰਿਫਤਾਰ ਕਰ ਲਿਆ ਗਿਆ। ਗ੍ਰਿਫਤਾਰ ਕਿਉਂ ਕੀਤਾ ਗਿਆ, ਹੁਣ ਸਵਾਲ ਸਭ ਤੋਂ ਵੱਡਾ ਇਹ ਆ। ਗ੍ਰਿਫਤਾਰ ਇਹਨੂੰ ਕੀਤਾ ਗਿਆ ਜੀ ਵੀਹ ਸੌ ਤੇ ਤੇਰਾਂ ਦੇ ਇੱਕ ਕੇਸ ਦੇ ਮਾਮਲੇ ਦੇ ਵਿੱਚ। ਵੀਹ ਸੌ ਤੇਰਾਂ ਦੇ ਵਿੱਚ ਮਨਜਿੰਦਰ ਸਿੰਘ ਲਾਲਪੁਰਾ ਜਿਹੜਾ ਕਿ ਖਡੂਰ ਸਾਹਿਬ ਤੋਂ ਹੁਣ ਐਮ ਐਲ ਏ ਆ, ਉਹ ਉਦੋਂ ਐਮ ਐਲ ਏ ਨਹੀਂ ਸੀ, ਪਰ ਉਹਨੂੰ ਹੁਣ ਗ੍ਰਿਫਤਾਰ ਕੀਤਾ ਗਿਆ। ਇਹ ਕੇਸ ਸੀਗਾ ਜੀ ਉਦੋਂ ਉਹ ਟੈਕਸੀ ਚਲਾਉਂਦਾ ਹੁੰਦਾ ਸੀ, ਉਹ ਟੈਕਸੀ ਚਲਾਉਂਦਾ ਸੀ ਤੇ ਇੱਕ ਵਾਰੀ ਇਹਨਾਂ ਦੀ ਟੈਕਸੀ ਦੇ ਵਿੱਚ ਕੋਈ ਔਰਤਾਂ ਬੈਠੀਆਂ ਸੀ ਜਾਂ ਇੱਕ ਔਰਤ ਬੈਠੀ ਸੀ ਤੇ ਉਸ ਔਰਤ ਦੇ ਨਾਲ ਜ਼ਿਆਦਤੀ ਹੋਈ ਸੀ, ਉਸ ਔਰਤ ਨਾਲ ਮਾਰਕੁੱਟ ਕੀਤੀ ਗਈ, ਉਸ ਔਰਤ ਦੇ ਵੱਲੋਂ ਲਾਏ ਗਏ ਦੋਸ਼ਾਂ ਦੇ ਮੁਤਾਬਕ ਇਹਨਾਂ ਦੇ ਵੱਲੋਂ ਜ਼ਿਆਦਤੀ ਕੀਤੀ ਗਈ ਸੀ, ਉਹਦੇ ਨਾਲ ਕੋਈ ਬਦਸਲੂਕੀ ਕੀਤੀ ਗਈ ਆ, ਛੇੜਖਾਨੀ ਕੀਤੀ ਗਈ ਆ। ਇਹ ਕੇਸ ਲੰਮੇ ਸਮੇਂ ਤੋਂ ਅਦਾਲਤ ਦੇ ਵਿੱਚ ਚੱਲਦਾ ਰਿਹਾ ਤੇ ਹੁਣ ਲੰਘੇ ਕੱਲ੍ਹ ਤਰਨ ਤਾਰਨ ਦੀ ਅਦਾਲਤ ਦੇ ਵੱਲੋਂ ਐਮ ਐਲ ਏ ਨੂੰ ਮਨਜਿੰਦਰ ਸਿੰਘ ਲਾਲਪੁਰਾ ਤੇ ਉਹਨਾਂ ਦੇ ਕਈ ਹੋਰ ਸਾਥੀਆਂ ਨੂੰ ਇਸ ਮਸਲੇ 'ਚ ਦੋਸ਼ੀ ਕਰਾਰ ਦਿੱਤਾ ਗਿਆ ਤੇ ਕੱਲ੍ਹ ਨੂੰ ਯਾਨੀ ਕਿ ਬਾਰਾਂ ਤਰੀਕ ਨੂੰ ਇਹਨਾਂ ਨੂੰ ਸਜ਼ਾ ਸੁਣਾਈ ਜਾਣੀ ਆ।
ਸੋ ਮੈਂ ਵੀ ਇਹੀ ਸੋਚਦਾ ਸੀਗਾ ਜੀ ਕਿ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਉੱਤੇ ਸਾੜ ਸਤੀ ਚੱਲਦੀ ਆ, ਕਦੇ ਕੋਈ ਕੇਸ, ਕਦੇ ਕੋਈ ਕੇਸ, ਕਦੇ ਕੋਈ ਕੇਸ। ਹੁਣ ਤਾਂ ਲੋਕਾਂ ਨੇ ਇਹ ਵੀ ਗੱਲ ਕਹਿਣੀ ਸ਼ੁਰੂ ਕਰਤੀ ਆ, ਉਹ ਕਹਿੰਦੇ ਵੀ ਸਾਨੂੰ ਤਾਂ ਇਉਂ ਲੱਗਦਾ ਜੀ ਕਿ ਇਹਨਾਂ ਨੇ ਕਦੇ ਸੋਚ ਕੇ ਟਿਕਟ ਦਿੱਤੀ ਨੀ ਗੀ, ਜਿਹੜਾ ਵੀ ਬੰਦਾ ਆਇਆ ਉਹਨੂੰ ਟਿਕਟ ਫੜਾਈ ਗਏ। ਤੇ ਹੁਣ ਕਈ ਵਰਿਆਂ ਬਾਅਦ ਪਤਾ ਲੱਗਦਾ ਜੀ ਇਹਦਾ ਆਹ ਕਿੱਸਾ, ਇਹਦਾ ਆਹ ਕਿੱਸਾ, ਇਹਦਾ ਆਹ ਕਿੱਸਾ, ਹੁਣ ਆਹ ਕੰਮ ਸ਼ੁਰੂ ਹੋਣੇ ਹੋ ਗਿਆ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਉਧਰ ਪਠਾਨ ਮਾਜਰਾ ਹੋ ਰਹੀ, ਉਹਨਾਂ ਦਾ ਕੀ ਬਣਿਆ ਜੀ? ਕਹਿੰਦੇ ਉਹਨਾਂ ਦੇ ਤਾਂ ਹੁਣ ਪੁੱਤ ਨੂੰ ਤੇ ਪੀਏ ਸਮੇਤ ਸੋਲਾਂ ਲੋਕਾਂ ਵਿਰੁੱਧ ਗ੍ਰਿਫਤਾਰੀ ਵਾਰੰਟ ਜਿਹੜੇ ਉਹ ਜਾਰੀ ਹੋ ਗਏ ਨੇ।
ਹਾਂ ਬਿਲਕੁਲ ਜੀ ਬਿਲਕੁਲ। ਪਠਾਨ ਮਾਜਰਾ ਜਿਹੜੇ ਹੈਗੇ ਨੇ ਹਰਮੀਤ ਸਿੰਘ ਪਠਾਨ ਮਾਜਰਾ ਸਨੌਰ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ, ਉਹਨਾਂ ਦੇ ਪੁੱਤ ਨੂੰ, ਉਹਨਾਂ ਦੇ ਪੀਏ ਨੂੰ ਤੇ ਕੁੱਲ ਸੋਲਾਂ ਜਣਿਆਂ ਦੇ ਖਿਲਾਫ ਗ੍ਰਿਫਤਾਰੀ ਦੇ ਵਾਰੰਟ ਜਾਰੀ ਕੀਤੇ ਗਏ ਆ। ਇਹ ਕਿਉਂ ਜਾਰੀ ਕੀਤੇ ਗਏ? ਸਭ ਤੋਂ ਪਹਿਲਾ ਸਵਾਲ ਤਾਂ ਹੁਣ ਇਹ ਆ, ਇਹ ਇਸ ਕਰਕੇ ਜਾਰੀ ਕੀਤੇ ਗਏ ਵਾਰੰਟ ਕਿਉਂਕਿ ਇਹਨਾਂ ਨੇ ਪਠਾਨ ਮਾਜਰਾ ਨੂੰ ਭਜਾਉਣ ਦੇ ਵਿੱਚ ਹਿੱਸਾ ਪਾਇਆ, ਇਹਨਾਂ ਨੇ ਪਨਾਹ ਦਿੱਤੀ ਆ, ਇਹਨਾਂ ਦੇ ਵੱਲੋਂ ਕਈ ਹੋਰ ਗਲਤ ਗੱਲਾਂ ਕੀਤੀਆਂ ਗਈਆਂ। ਉਹ ਕਹਿੰਦੇ ਜੀ ਅਸੀਂ ਇਸ ਕਰਕੇ ਇਹਨਾਂ ਦੇ ਉੱਤੇ ਪਰਚਾ ਦਰਜ ਕੀਤਾ। ਦੂਜੀ ਗੱਲ ਇਹ ਵੀ ਪਠਾਨ ਮਾਜਰਾ ਹੈ ਕਿੱਥੇ, ਇਹਦੇ ਬਾਰੇ ਕਹਿੰਦੇ ਕਿਸੇ ਨੂੰ ਕੁਛ ਪਤਾ ਹੀ ਨਹੀਂਗਾ। ਪਠਾਨ ਮਾਜਰਾ ਲੁੱਕ ਕਿੱਥੇ ਗਿਆ, ਪੁਲਿਸ ਦੇ ਕੋਲੋਂ ਭੱਜ ਕਿੱਥੇ ਗਿਆ, ਜਿਹਦੇ ਉੱਤੇ ਜਬਰ ਜਨਾਹ ਦਾ ਪਰਚਾ ਦਰਜ ਹੋਇਆ ਉਹ ਕਿਹੜੇ ਪਾਸੇ ਲੁੱਕ ਗਿਆ, ਕਹਿੰਦੇ ਵੀ ਇਸ ਗੱਲ ਦਾ ਭੇਤ ਬਣਿਆ ਪਿਆ। ਮੈਂ ਕੱਲ੍ਹ ਵੀ ਗੱਲ ਕਹੀ ਸੀ, ਅੱਗੇ ਵੀ ਗੱਲ ਕਹਿਣਾ ਹੁੰਦਾ ਵੀ ਜੇਕਰ ਇੱਕ ਐਮ ਐਲ ਏ ਜਨਤਾ ਦਾ ਚੁਣਿਆ ਹੋਇਆ ਨੇਤਾ ਨਹੀਂ ਗ੍ਰਿਫਤਾਰ ਹੁੰਦਾ, ਉਹਦਾ ਨਹੀਂ ਪਤਾ ਲੱਗਦਾ, ਤੇ ਬਾਈ ਆਪਾਂ ਨੂੰ ਗੈਂਗਸਟਰਾਂ ਦਾ, ਆਪਾਂ ਨੂੰ ਤਸਕਰਾਂ ਦਾ, ਇਹਨਾਂ ਦਾ ਕਿੱਥੋਂ ਪਤਾ ਲੱਗਣਾ। ਪਰ ਕੁੱਲ ਮਿਲਾ ਕੇ ਗੱਲ ਇਹ ਆ ਵੀ ਇਹ ਬੜੀ ਵੱਡੀ ਹੈਰਾਨੀ ਵਾਲੀ ਗੱਲ ਹੈਗੀ ਆ। ਤੇ ਦੂਜੀ ਗੱਲ ਮਹੱਤਵਪੂਰਨ ਇਹ ਆ ਵੀ ਇਹਨਾਂ ਨੂੰ ਜਦੋਂ ਹੁਣ ਗ੍ਰਿਫਤਾਰ ਕਰਨ ਦੇ ਲਈ ਵਾਰੰਟ ਜਾਰੀ ਕੀਤੇ ਗਏ ਆ, ਤਾਂ ਇਹ ਨਵੀਂ ਸਿਆਸਤ ਚੱਲੂਗੀ ਵੀ ਭਾਈ ਇਹ ਕਿੱਧਰ ਗਏ ਆ, ਕਿਉਂ ਗਏ ਆ। ਪਰ ਪੁਲਿਸ ਦੇ ਵੱਲੋਂ ਇਸ ਗੱਲ ਕਰਕੇ ਇਹਨਾਂ ਦੇ ਗ੍ਰਿਫਤਾਰੀ ਵਾਰੰਟ ਜਾਰੀ ਕੀਤੇ ਗਏ ਸੋਲਾਂ ਜਣਿਆਂ ਦੇ ਵੀ ਇਹਨਾਂ ਨੇ ਪਠਾਨ ਮਾਜਰਾ ਨੂੰ ਭਜਾਉਣ ਦੇ ਵਿੱਚ ਹਿੱਸਾ ਪਾਇਆ, ਉਹਨੂੰ ਪਨਾਹ ਦਿੱਤੀ ਆ ਤੇ ਪੁਲਿਸ ਦੇ ਕੰਮਕਾਜ ਦੇ ਵਿੱਚ ਵਿਘਨ ਪਾਇਆ ਗਿਆ ਜੀ।
ਜੀ ਤੇ ਟਹਿਣਾ ਸਾਹਿਬ, Punjab ਦੇ ਮੁੱਖ ਮੰਤਰੀ ਸਾਹਿਬ ਦਾ ਕੀ ਹਾਲ ਹੈ ਜੀ? ਕਦੋਂ ਮਿਲਣੀ ਹੈ ਹਸਪਤਾਲ ਚੋਂ ਛੁੱਟੀ?
ਇਸ ਗੱਲ ਦੀ ਪਚਾਨਵੇਂ ਫੀਸਦੀ ਆਸ ਹੈ ਜੀ ਕਿ ਅੱਜ ਛੁੱਟੀ ਮਿਲ ਜਾਣੀ ਹੈ, ਅੱਜ ਯਾਨੀ ਕਿ ਵੀਰਵਾਰ ਨੂੰ। ਮੰਨਿਆ ਜਾ ਰਿਹਾ ਜੀ ਕਿ ਉਹਨਾਂ ਨੂੰ ਛੁੱਟੀ ਅੱਜ ਮਿਲ ਜਾਣੀ ਹੈ। ਉਹਨਾਂ ਨੂੰ ਛੁੱਟੀ ਇਸ ਕਰਕੇ ਮਿਲਣੀ ਕਿਉਂਕਿ ਹੁਣ ਉਹਨਾਂ ਦੀ ਸਿਹਤ ਦੇ ਵਿੱਚ ਬਹੁਤ ਸੁਧਾਰ ਆ। ਕੱਲ੍ਹ ਜਦੋਂ ਆਪਾਂ Mankirat Aulakh ਦੇ ਨਾਲ ਉਹਨਾਂ ਦੀ ਵੀਡੀਓ ਕਾਲ ਦੇ ਉੱਤੇ ਗੱਲ ਸੁਣੀ ਆ, ਉੱਥੇ ਵੀ ਪਤਾ ਲੱਗਦਾ ਜੀ ਕਿ ਉਹ ਬਹੁਤ ਹੁਣ ਤੰਦਰੁਸਤ ਹੈਗੇ ਆ ਤੇ ਉਹਨਾਂ ਦਾ ਜਿਹੜਾ ਡਾਕਟਰਾਂ ਦੇ ਵੱਲੋਂ ਸਿਹਤ ਬੁਲੇਟਿਨ ਜਾਰੀ ਕੀਤਾ ਗਿਆ ਸੀ ਉਹਦੇ ਵਿੱਚ ਵੀ ਇਹ ਸੀ ਜੀ ਕਿ ਹੁਣ ਤੰਦਰੁਸਤ ਹੈਗੇ ਆ ਤੇ ਹੁਣ ਉਹ ਆਪਣੇ ਘਰ ਦੇ ਵਿੱਚ ਜਾ ਸਕਦੇ ਆ, ਹੁਣ ਹਸਪਤਾਲ ਦੇ ਵਿੱਚੋਂ ਜਾ ਸਕਦੇ ਆ। ਚਲੋ ਚੰਗੀ ਗੱਲ ਹੈ ਜੀ, ਉਹਨਾਂ ਦੇ ਵੱਲੋਂ ਹੁਣ ਆਪਦੇ ਟੱਬਰ 'ਚ ਜਾਇਆ ਜਾਊਗਾ, ਪਰ ਉਹਨਾਂ ਦੀ ਪਲਸ ਰੇਟ ਹੁਣ ਠੀਕ ਹੋ ਗਈ ਆ, ਉਹਨਾਂ ਦੀ ਸਿਹਤ ਮੁੜ ਕੇ ਤਾਬੇ ਆ ਗਈ ਆ, ਹੁਣ ਉਹ ਆਪਣੇ ਘਰ ਦੇ ਵਿੱਚ ਆਉਣਗੇ। ਸੋ ਇਹੋ ਜਿਹੀਆਂ ਜਾਣਕਾਰੀਆਂ ਮਿਲੀਆਂ। ਸੋ ਆਪਾਂ ਜਾਣਦੇ ਕਿ ਪਿਛਲੇ ਕਈ ਦਿਨਾਂ ਤੋਂ ਹਸਪਤਾਲ ਦੇ ਵਿੱਚ ਦਾਖਲ ਆ। ਇਹ ਹਸਪਤਾਲ ਦੇ ਵਿੱਚ ਦਾਖਲ ਹੋਣ ਦੇ ਕਰਕੇ ਹੀ ਉਹਨਾਂ ਦੇ ਵੱਲੋਂ ਹਸਪਤਾਲ 'ਚੋਂ ਇੱਕ ਕੈਬਨਿਟ ਦੀ ਮੀਟਿੰਗ ਕੀਤੀ ਗਈ ਸੀ, ਜਿਹਦੇ ਵਿੱਚ ਉਹਨਾਂ ਨੇ Punjab ਦੇ ਲਈ ਕਈ ਐਲਾਨ ਕੀਤੇ ਆ। ਸੋ ਦੇਖਦੇ ਭਾਈ ਕੀ ਬਣਦਾ, ਪਰ ਹੁਣ ਉਹ ਠੀਕ ਆ, ਹੁਣ ਉਹ ਤੰਦਰੁਸਤੀ ਦੇ ਵੱਲ ਆ, ਅੱਜ ਸ਼ਾਇਦ ਛੁੱਟੀ ਮਿਲ ਜੇ।
ਜੀ ਤੇ ਟਹਿਣਾ ਸਾਹਿਬ, ਉਧਰ ਰਾਜਪਾਲ ਸਾਹਿਬ ਵੀ ਕਹਿੰਦੇ ਕਿ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕਰਕੇ ਆਏ ਨੇ Punjab ਦੇ ਵਿੱਚ।
ਹਾਂ ਬਿਲਕੁਲ ਜੀ, Punjab ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਵੀ ਹਸਪਤਾਲ ਜਾ ਕੇ ਸੌਰੀ Punjab ਦੇ ਹੜ੍ਹ ਪੀੜਤ ਖੇਤਰਾਂ ਦਾ ਦੌਰਾ ਕਰਕੇ ਆਏ ਆ। ਵਧੀਆ ਗੱਲ ਆ, ਉਹਨਾਂ ਨੇ ਵੀ ਦੌਰਾ ਕੀਤਾ, ਹੈਲੀਕਾਪਟਰ ਦੇ ਵਿੱਚ ਬੈਠ ਕੇ ਉਹਨਾਂ ਨੇ ਦੌਰਾ ਕੀਤਾ ਤੇ ਉਹਨਾਂ ਨੇ ਇਹ ਗੱਲ ਕਹੀ ਆ ਵੀ ਹੁਣ ਪਾਣੀ ਲੱਥਣਾ ਸ਼ੁਰੂ ਹੋ ਗਿਆ, ਪਰ ਨੁਕਸਾਨ ਬਹੁਤ ਹੋਇਆ, Punjab ਦਾ ਬੇਹੱਦ ਨੁਕਸਾਨ ਹੋਇਆ, Punjab ਆਰਥਿਕ ਤੌਰ ਤੇ ਟੁੱਟ ਗਿਆ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਕੇਂਦਰ ਦੀ ਸਰਕਾਰ Punjab ਨੂੰ ਮੁਆਵਜ਼ੇ ਦੇ ਰੂਪ ਦੇ ਵਿੱਚ ਸੌ ਫੀਸਦੀ ਸਭ ਕੁਝ ਦੇਊਗੀ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਇਹ ਤਾਂ ਟੋਕਨ ਮਨੀ ਆ, ਜਿਹੜੀ ਇਹ ਰਕਮ ਦਿੱਤੀ ਗਈ ਹੈ ਪ੍ਰਧਾਨ ਮੰਤਰੀ ਸਾਹਿਬ ਦੇ ਵੱਲੋਂ ਸੋਲਾਂ ਸੌ ਕਰੋੜ ਰੁਪਈਆ, ਇਹ ਤਾਂ ਸ਼ੁਰੂਆਤੀ ਸਹਾਇਤਾ ਰਾਸ਼ੀ ਆ। ਬਾਕੀ ਜਿਵੇਂ ਜਿਵੇਂ ਹੋਰ ਜਾਣਕਾਰੀਆਂ ਮਿਲਣਗੀਆਂ ਉਵੇਂ ਉਵੇਂ ਉਹ ਕਹਿੰਦੇ ਜੀ ਅਸੀਂ ਹੋਰ ਵੀ ਪੈਸੇ ਜਾਰੀ ਕਰਦੇ ਰਵਾਂਗੇ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਇਸ ਵੇਲੇ ਕੇਂਦਰ ਦੀ ਸਰਕਾਰ Punjab ਦੇ ਨਾਲ ਪੂਰੀ ਤਰ੍ਹਾਂ ਖੜੀ ਆ। ਸੋ ਇੱਕ ਇਹਦੇ ਵਿੱਚ ਹੋਰ ਵੀ ਆਪਾਂ ਜਾਣਦੇ ਹਾਂ ਕਿ ਰੌਲਾ ਪਿਆ, ਹਰਦੀਪ ਸਿੰਘ ਮੁੰਡੀਆਂ ਜਿਹੜੇ ਕਿ ਉਸ ਦਿਨ ਪ੍ਰਧਾਨ ਮੰਤਰੀ ਸਾਹਿਬ ਦੇ ਨਾਲ ਮੀਟਿੰਗ ਦੇ ਵਿੱਚ ਸੀਗੇ, ਜਦੋਂ ਮੀਟਿੰਗ ਕੀਤੀ ਆ ਪ੍ਰਧਾਨ ਮੰਤਰੀ ਸਾਹਿਬ ਨੇ ਸੋਲਾਂ ਸੌ ਕਰੋੜ ਰੁਪਇਆ ਦਿੱਤਾ ਤੇ ਉਸ ਵੇਲੇ ਮੁੰਡੀਆਂ ਹੋਰੀ ਕਹਿੰਦੇ ਜੀ ਮੈਂ ਖੜੇ ਹੋ ਕੇ ਹੱਥ ਜੋੜ ਕੇ ਕਿਹਾ ਪ੍ਰਧਾਨ ਮੰਤਰੀ ਸਾਹਿਬ ਇਹ ਸੋਲਾਂ ਸੌ ਕਰੋੜ ਰੁਪਇਆ ਬਹੁਤ ਘੱਟ ਆ ਤੇ ਸਾਨੂੰ ਹੋਰ ਪੈਸੇ ਵੀ ਚਾਹੀਦੇ ਆ ਕਿਉਂਕਿ Punjab ਦਾ ਨੁਕਸਾਨ ਕਈ ਹਜ਼ਾਰ ਕਰੋੜ ਦਾ ਹੋ ਗਿਆ। ਤੇ ਉਹ ਕਹਿੰਦੇ ਜੀ ਕਿ ਮੈਨੂੰ ਜਲੀਲ ਕੀਤਾ, ਮੈਨੂੰ ਕਹਿੰਦੇ ਜੀ ਆਪਕੋ ਹਿੰਦੀ ਆਤੀ ਹੈ ਕਿਆ? ਕਹਿੰਦੇ ਮੈਂ ਕਿਹਾ ਜੀ ਹਿੰਦੀ ਤਾਂ ਮੈਨੂੰ ਆਉਂਦੀ ਹੈ, ਬਸ ਮੈਂ ਤਾਂ ਇਹ ਬੇਨਤੀ ਕਰਨ ਲੱਗਾ ਕਿ ਤੁਸੀਂ ਕਿਰਪਾ ਕਰਕੇ ਹੋਰ ਪੈਸੇ ਜਾਰੀ ਕਰੋ। ਉਹ ਕਹਿੰਦੇ ਆਪਕੋ ਪੈਸੇ ਦੇ ਤੇ ਦੀਏ, ਆਪਕੋ ਹਿੰਦੀ ਨਹੀਂ ਆਤੀ, ਚਲੋ ਇਨਕੋ ਪਹਿਲੇ ਹਿੰਦੀ ਸਿਖਾਓ। ਉਹ ਕਹਿੰਦੇ ਜੀ ਮੈਨੂੰ ਆਹ ਗੱਲ ਕਹਿ ਕੇ ਗਏ ਆ ਵੀ ਮੈਂ ਤਾਂ Punjab ਲਈ ਪੈਸੇ ਮੰਗਦਾ ਸੀ, ਨਾ ਕਿ ਇਹ ਗੱਲ ਕਹਿਣਾ ਸੀ ਮੈਨੂੰ ਹਿੰਦੀ ਸਿਖਾਓ ਜੀ।
ਜੀ ਤੇ ਟਹਿਣਾ ਸਾਹਿਬ, ਇੱਕ ਹੁਸ਼ਿਆਰਪੁਰ ਵੱਲੋਂ ਬੜੀ ਦੁਖਦਾਇਕ ਖਬਰ ਸਾਹਮਣੇ ਆਈ ਹੈ, ਕਹਿੰਦੇ ਕਿ ਪੰਜ ਸਾਲਾ ਬੱਚੇ ਦਾ ਕਤਲ ਕਰ ਦਿੱਤਾ ਗਿਆ ਤੇ ਦੋਸ਼ੀ ਗ੍ਰਿਫਤਾਰ ਹੋ ਗਿਆ ਜੀ ਹੁਣ।
ਹਾਂ ਬਿਲਕੁਲ ਜੀ ਬਿਲਕੁਲ, ਇਹ ਹੁਸ਼ਿਆਰਪੁਰ ਦੇ ਵਿੱਚ ਹੈਗਾ ਜੀ ਬਾਬਾ ਦੀਪ ਨਗਰ, ਇੱਥੋਂ ਇਹ ਖਬਰ ਆਈ ਹੈ। ਇੱਥੇ ਪਤਾ ਲੱਗਾ ਜੀ ਕਿ ਬੱਚੇ ਦਾ ਕਤਲ ਕਰ ਦਿੱਤਾ ਗਿਆ। ਇੱਕ ਨਿੱਕਾ ਜਿਹਾ ਪੰਜ ਸਾਲ ਦਾ ਬੱਚਾ, ਉਹ ਆਪਦੇ ਘਰ ਦੇ ਵਿੱਚ ਖੇਡ ਰਿਹਾ ਸੀਗਾ ਤੇ ਮੋਟਰਸਾਈਕਲ ਦੇ ਉੱਤੇ ਦੋ ਜਣੇ ਆਉਂਦੇ ਆ ਤੇ ਇਸ ਬੱਚੇ ਨੂੰ ਚਾਕਲੇਟ ਦੇਣ ਦਾ ਲਾਲਚ ਦੇ ਕੇ ਤੇ ਉਹਨੂੰ ਚੱਕ ਕੇ ਤੇ ਫਰਾਰ ਹੋ ਜਾਂਦੇ ਆ। ਫਿਰ ਪਤਾ ਲੱਗਾ ਜੀ ਇਸ ਬੱਚੇ ਦੇ ਨਾਲ ਇਹਨਾਂ ਨੇ ਕੁਕਰਮ ਵੀ ਕੀਤਾ, ਇਸ ਬੱਚੇ ਦਾ ਕਤਲ ਕਰਤਾ ਤੇ ਇਸ ਬੱਚੇ ਨੂੰ ਸ਼ਮਸ਼ਾਨ ਘਾਟ ਦੇ ਵਿੱਚ ਸੁੱਟ ਗਏ ਆ। ਪੁਲਿਸ ਨੇ ਸੀਸੀਟੀਵੀ ਕੈਮਰੇ ਦੀ ਫੁਟੇਜ ਤੋਂ ਪਤਾ ਲਾ ਲਿਆ ਤੇ ਹੁਣ ਇਹਨਾਂ ਦੇ ਵਿੱਚੋਂ ਇੱਕ ਬੰਦੇ ਨੂੰ ਗ੍ਰਿਫਤਾਰ ਵੀ ਕਰ ਲਿਆ। ਤੇ ਹੁਣ ਲੋਕ ਇਸ ਗੱਲ ਦੇ ਉੱਤੇ ਬਹੁਤ ਭੜਕੇ ਆ ਵੀ ਸਾਡੇ ਘਰਾਂ ਦੇ ਵਿੱਚੋਂ ਵੀ ਕਿਸ ਤਰੀਕੇ ਨਾਲ ਬੱਚੇ ਚੱਕੇ ਜਾ ਰਹੇ ਆ ਤੇ ਸਾਡੇ ਬੱਚਿਆਂ ਦੇ ਨਾਲ ਕੁਕਰਮ ਵੀ ਹੋ ਰਹੇ ਤੇ ਬੱਚਿਆਂ ਦੇ ਕਤਲ ਵੀ ਹੋ ਰਹੇ ਆ। ਹੁਣ ਪੁਲਿਸ ਇਸ ਮਾਮਲੇ ਤੇ ਕੀ ਕਾਰਵਾਈ ਕਰਦੀ ਵੇਖਦੇ ਆ, ਪਰ ਇਹ ਗੱਲ ਤੁਸੀਂ ਦੇਖੋ ਵੀ ਕਿੰਨੀ ਭਿਆਨਕ ਆ ਵੀ ਘਰ ਦੇ ਵਿੱਚ ਖੇਡਦੇ ਹੋਏ ਬੱਚੇ ਨੂੰ ਲਾਲਚ ਤੇ ਲਾ ਕੇ ਤੇ ਲੈ ਜਾਣਾ ਤੇ ਬਾਅਦ ਦੇ ਵਿੱਚ ਉਹਦੇ ਨਾਲ ਗਲਤ ਹਰਕਤਾਂ ਕਰਨੀਆਂ ਤੇ ਪੰਜ ਸਾਲ ਦੇ ਬੱਚੇ ਦਾ ਕਤਲ ਕਰਕੇ ਲਾਸ਼ ਉਹਦੀ ਸ਼ਮਸ਼ਾਨ ਘਾਟ ਦੇ ਵਿੱਚ ਸੁੱਟ ਦੇਣਾ।
ਜੀ, ਬਹੁਤ ਹੀ ਜ਼ਿਆਦਾ ਇਹ ਦੁਖਦਾਇਕ ਖਬਰ ਹੈ ਟਹਿਣਾ ਸਾਹਿਬ। ਖੈਰ ਅੱਗੇ ਵਧਦੇ ਹਾਂ ਜੀ, ਹੁਣ ਗੱਲ ਕਰਦੇ ਹਾਂ ਪੀਜੀਆਈ ਦੀ। ਅੱਜ ਕੱਲ੍ਹ ਬਹੁਤ ਜ਼ਿਆਦਾ ਲੋਕ ਜਿਹੜੇ ਉਹ ਨਿਰਾਸ਼ ਨੇ, ਬਹੁਤ ਵਾਰ ਇਹੋ ਜਿਹੀਆਂ ਖਬਰਾਂ ਆਉਂਦੀਆਂ ਨੇ ਕਿ ਨਿਰਾਸ਼ਾ ਦੇ ਵਿੱਚ ਉਹ ਗਲਤ ਕਦਮ ਚੁੱਕ ਬੈਠਦੇ ਨੇ, ਤੇ ਹੁਣ ਪੀਜੀਆਈ ਦੇ ਵੱਲੋਂ ਆਤਮ ਹੱਤਿਆ ਬਾਰੇ ਸੋਚਣ ਵਾਲੇ ਲੋਕਾਂ ਦੀ ਕਾਉਂਸਲਿੰਗ ਸ਼ੁਰੂ ਕਰ ਦਿੱਤੀ ਗਈ ਹੈ ਜੀ।
ਬਿਲਕੁਲ ਜੀ ਬਿਲਕੁਲ, ਇਹ ਨਾ ਟੈਲੀ ਮਾਨਸ ਸੇਵਾ ਇੱਕ ਸ਼ੁਰੂ ਕੀਤੀ ਆ, ਉਹ ਮੇਰੇ ਖਿਆਲ ਤੀਹ ਬੱਤੀ ਭਾਸ਼ਾਵਾਂ ਦੇ ਵਿੱਚ ਤੁਹਾਡੀ ਕਾਉਂਸਲਿੰਗ ਕਰਦੇ ਆ। ਜਿਹੜੇ ਲੋਕ ਮਰਨ ਬਾਰੇ ਸੋਚਦੇ ਆ, ਜਿਨ੍ਹਾਂ ਨੂੰ ਮਰਨ ਦੇ ਖਿਆਲ ਆਉਂਦੇ ਆ, ਜਿਹੜੇ ਲੋਕ ਜਿਉਣਾ ਨਹੀਂ ਚਾਹੁੰਦੇ, ਉਹਨਾਂ ਦੇ ਵਾਸਤੇ ਕਹਿੰਦੇ ਜੀ ਇਹ ਜਿਹੜੀ ਆ ਟੈਲੀ ਮਾਨਸ ਥੈਰੇਪੀ ਆ ਜਿਹੜੀ ਕੰਮ ਕਰੂਗੀ। ਇਹ ਪਤਾ ਲੱਗਾ ਜੀ ਕਿ ਪੀਜੀਆਈ ਦੇ ਵੱਲੋਂ ਜਿਹੜੇ ਉੱਥੋਂ ਦੇ ਮਨੋਚਿਕਿਤਸਕ ਜਿਹਨੂੰ ਸਾਈਕੈਟ੍ਰਿਸਟ ਕਹਿੰਦੇ ਆ, ਉਹਨਾਂ ਦੇ ਵੱਲੋਂ ਇਹ ਸੇਵਾ ਸ਼ੁਰੂ ਕੀਤੀ ਗਈ ਆ। ਇਹ ਟੈਲੀਫੋਨ ਦੇ ਉੱਤੇ ਹੀ ਤੇ ਆਤਮ ਹੱਤਿਆ ਕਰਨ ਵਾਲੇ ਲੋਕਾਂ ਦੇ ਪ੍ਰਤੀ ਤੇ ਫਿਰ ਇਹ ਉਹਨਾਂ ਦੀ ਕਾਉਂਸਲਿੰਗ ਕਰਿਆ ਕਰਨਗੇ। ਸੋ ਇਹਦੇ ਚੰਗੇ ਨਤੀਜੇ ਆਉਣ ਤੇ ਕੋਈ ਵੀ ਖੁਦਕੁਸ਼ੀ ਨਾ ਕਰੇ, ਇਹਦੀ ਅਸੀਂ ਕਾਮਨਾ ਕਰਦੇ ਹਾਂ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਹੁਣ Punjab ਦਾ ਮੌਸਮ ਕਿਵੇਂ ਹੈ ਜੀ?
ਮੌਸਮ ਮਿਜਾਜ਼ ਬਿਲਕੁਲ ਸਾਫ਼ ਆ ਜੀ। ਕੱਲ੍ਹ ਵੀ ਪੂਰੀ ਧੁੱਪ ਨਿਕਲੀ ਆ, ਦਿਨ ਪੂਰਾ ਖਿੜਿਆ ਰਿਹਾ। ਕੱਲ੍ਹ ਵੀ ਕਿਤੇ ਮੀਂਹ ਕਣੀ ਦੀ ਖਬਰ ਨਹੀਂ ਪ੍ਰਾਪਤ ਹੋਈ ਤੇ ਅੱਜ ਜਦੋਂ ਆਪਾਂ ਇਸ ਵੇਲੇ ਖਬਰਾਂ ਦੀ ਸਾਂਝ ਪਾ ਰਹੇ ਹਾਂ ਤੇ ਬਿਲਕੁਲ ਇਸ ਵੇਲੇ ਧੁੱਪ ਆ ਤੇ ਕਿਤੇ ਵੀ ਮੀਂਹ ਕਣੀ ਦੀ ਸੰਭਾਵਨਾ ਨਹੀਂ ਆ। ਫਿਲਹਾਲ ਬਿਲਕੁਲ ਠੀਕ ਠਾਕ ਆ ਮੌਸਮ, ਦਿਨ ਚੜ੍ਹਿਆ ਹੋਇਆ, ਦਿਨ ਖਿੜਿਆ ਹੋਇਆ। ਗਰਮੀ ਕੱਲ੍ਹ ਵੀ ਬਹੁਤ ਸੀ ਤੇ ਗਰਮੀ ਅੱਜ ਵੀ ਬੜੀ ਪੈਣ ਦੀ ਸੰਭਾਵਨਾ ਜੀ।
ਜੀ। ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਆਪਾਂ ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।